ਤਿਆਰ ਬਰ ਤਿਆਰ ਹੈ। ਹੁਣ ਕਿਹੋ ਜੀ ਗੱਲ ਆਉਂਦੀ ਮੇਰੇ ਮਿੱਤਰੋ, ਗੱਲ ਸਮੇਂ ਦੀ ਹੈ। ਰਮਦਾਸ ਵਾਲਾ ਚੱਕੀ ਆਓ ਜਾਂਦਾ ਫੱਟੇ ਚੱਕੀ। ਰਮਦਾਸ ਵਾਲਾ ਬਹੁਤ ਪਿਆਰ ਕਰਦਾ ਤੁਹਾਨੂੰ, ਇਹ ਹਮੇਸ਼ਾ ਮਾਣ ਨਾਲ ਕਹਿੰਦਾ ਵੀ ਭੁੱਲਰ ਮੇਰੇ ਭਰਾ ਨੇ ਔਰ ਤੁਸੀਂ ਵੀ ਇਹਦਾ ਮਾਣ ਹਮੇਸ਼ਾ ਰੱਖਦੇ ਹੋ। ਇਹ ਯਾਰੀ ਹੁੰਦੀ ਹੈ। ਆਓ ਸਾਹਮਣੇ ਲਵਲੀ ਮਹਿਮਦਵਾਲ ਦੀ ਧਰਤੀ।
ਫਿਰ ਤਿਆਰ ਬਰ ਤਿਆਰ, ਮਾਂ ਦਾ ਮੱਖਣ ਪਾਉਂਦਾ ਰੇਡ, ਚਾਰਾਂ ਦੇ ਵਿੱਚੋਂ ਕੌਣ? ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਚੱਕੀ ਰਮਦਾਸ ਗਿੰਨੀ ਤਿਆਰ, ਪਰ ਦੂਸਰੇ ਪਾਸੇ ਵਾਹ ਓਏ ਰਾਜੇ
ਸੁਖਰਾਜ ਆ ਗੇਮ ਚੇਂਜਰ ਹੈ ਬੜਾ ਹੀ ਏ ਏ ਏ।
ਰਾਜੇ ਰਾਜੇ ਪੱਧਰੀ ਦਾ ਜਫਾ ਪੰਜ ਹਜ਼ਾਰ ਦਾ ਲੱਗ ਚੁੱਕਾ ਹੈ। ਹੈਪੀ ਮਨ ਯੂ ਐਸ ਏ, ਸੁਖੀ ਦਰਿਆਲ, ਸੋਨੂ ਚੀਮਾ, ਹਰਮਨ ਬਾਠ ਹੋਣਾ ਵੱਲੋਂ। ਪਰ ਇੱਧਰ ਪਈ ਕਬੱਡੀ।
ਓਹੋ, ਤੇ ਲਵਲੀ ਨੇ ਵੀ ਕਹਿੰਦੇ ਹਿੱਕ ਤੇ ਦੀਵਾ ਬਾਲਤਾ, ਇੱਕੀ ਦੀ ਇਕੱਤੀ ਪਾਤੀ ਮੇਰੇ ਮਿੱਤਰੋ। ਪਰ ਦੀਪ ਉੱਡੂ ਉੱਡੂ ਕਰਦਾ, ਉੱਡੂ ਉੱਡੂ ਕਰਦਾ।
ਵਾਹ ਓਏ ਦੁਬਰਜੀ ਵਾਲਾ ਮਾਰਦਾ ਛਾਲਾਂ, ਮੁੰਡਾ ਉੱਡ ਜੋ ਉੱਡ ਜੋ ਕਰਦਾ ਉਂਗਲੀ ਖਬਰੂ। ਉਹਨਾਂ ਦੇ ਸਾਰੇ ਸਾਥੀਆਂ ਨੂੰ, ਸਾਰੇ ਨਗਰ ਨੂੰ, ਸਾਰੀ ਮਿੱਤਰ ਮੰਡਲੀ ਨੂੰ ਮੁਬਾਰਕਬਾਦ, ਕਿਉਂਕਿ ਮੇਲੇ ਕਰਵਾਉਣੇ ਸੌਖੇ ਨਹੀਂ, ਬੜਾ ਜ਼ੋਰ ਲੱਗਦਾ, ਬੜੀ ਮਾਇਆ ਖਰਚ ਕਰਨੀ ਪੈਂਦੀ ਹੈ। ਦੀਪ ਦੀ ਕਬੱਡੀ, ਲਵਲੀ ਮਹਿਮਦ ਵਾਲਿਆ ਹੋ ਗਏ ਮੂਰੇ ਭਾਈ ਦੇ ਧੱਕੇ। ਕਬੱਡੀ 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 ਕਬੱਡੀ, ਨੰਬਰ ਰੇਡਰ ਦਾ।
ਹਾਂ, ਐਕਸ਼ਨਾਂ ਵਾਲੀ ਮਸ਼ੀਨ ਲਖਵਿੰਦਰ ਸਿੰਘ ਮਾਹਲ ਦਾ ਪੁੱਤ।
ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। bullet ਦੀ ਰੇਡ, ਪੰਜ ਹਜ਼ਾਰ ਦੀ ਕਬੱਡੀ ਭੁੱਲਰ ਭਰਾਵਾਂ ਦੇ ਵੱਲੋਂ, ਭੁੱਲਰ ਭਰਾਵਾਂ ਦੇ ਵੱਲੋਂ ਕਿ ਖੀਰਾਂ ਵਾਲੀ ਇਹ bullet ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਭੁੱਲਰਾਂ ਦੇ ਕੱਪ ਦੇ ਕੋਲੇ ਦੇਖ ਲਲਕਰੇ ਪੈਂਦੇ।
ਬੱਲ ਬਤਾਲੇ ਵਾਲਾ ਸਾਡਾ ਭਰਾ ਨਵਰੂਪ ਜਗਰੂਪ ਹੋਣਾ ਦੇ ਨਾਲ ਯਾਰੀ ਪੱਕੀ ਆ। ਬੱਲ ਪੰਜ ਹਜ਼ਾਰ ਦਾ ਜੱਫਾ ਲੱਗਣਾ। ਲਓ ਇੱਕ ਪਾਸੇ ਕਹਿੰਦੇ ਨੌਜਵਾਨ ਟਾਰਜਨ ਫੜਦਾ ਗੁੱਟ ਕੇ ਨਹੀਂ, ਗੱਲ ਸਮੇਂ ਦੀ। ਆਓ ਹੁੰਦੇ ਮਿਹਣੋ ਮਿਹਣੀ, ਲੱਗ ਗਿਆ ਜ਼ੋਰ ਚੋਪੜਾ ਦਾ।